ਮਨਾਲੀ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਜਿੱਥੇ ਬਿਆਸ ਦਰਿਆ ਦੇ ਵਿੱਚ ਪਾਣੀ ਵੱਲੋਂ ਭਾਰੀ ਤਬਾਹੀ ਮਚਾਈ ਗਈ ਹੈ, ਉੱਥੇ ਹੁਣ ਤਸਵੀਰਾਂ ਜਿਹੜੀਆਂ ਹੈਗੀਆਂ ਬਿਆਸ ਦਰਿਆ ਕਿਨਾਰੇ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਹੁਣ ਤੱਕ ਪਾਣੀ ਦਾ ਪੱਧਰ ਜਿਹੜਾ ਹੈਗਾ ਹੈ ਉਹ ਸਮਤਲ ਜਿਹੜਾ ਹੈਗਾ ਉਹ ਦਿਖਾਈ ਦੇ ਰਿਹਾ ਔਰ ਆਮ ਰੂਟੀਨ ਦੇ ਵਾਂਗ ਜਿਹੜਾ ਪਾਣੀ ਹੈਗਾ ਉਹ ਇੱਥੇ ਚੱਲਦਾ ਹੋਇਆ ਦਿਖਾਈ ਦੇ ਰਿਹਾ। ਜੋ ਆਮ ਤੌਰ ਦੇ ਉੱਤੇ ਇੱਥੇ ਪਾਣੀ ਅ, ਚੱਲਦਾ ਸੀਗਾ, ਉਸ ਦੀ ਗੇਜ ਤੋਂ ਥੋੜਾ ਜਿਹਾ ਵਧੇਰੇ ਪਾਣੀ ਜਿਹੜਾ ਹੈਗਾ ਹੈ ਉਹ ਇਸ ਸਮੇਂ ਇੱਥੇ ਨੋਟ ਕੀਤਾ ਜਾ ਰਿਹਾ। ਔਰ ਇਸ ਦੇ ਨਾਲ ਹੀ ਜੇਕਰ ਅ, ਪਾਣੀ ਦੇ ਵਹਾਅ ਦੀ ਗੱਲ ਕਰੀਏ ਤਾਂ ਪਾਣੀ ਦਾ ਵਹਾਅ ਜਿਹੜਾ ਹੈਗਾ ਹੈ ਉਹ ਪਹਿਲਾਂ ਦੇ ਨਾਲੋਂ ਕੁਝ ਹੱਦ ਤੱਕ ਵਧਿਆ ਹੋਇਆ ਨਜ਼ਰ ਆ ਰਿਹਾ। ਤਾਂ ਇਸੇ ਸਮੇਂ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਅਧੀਨ ਪੈਂਦੇ ਦਰਿਆ ਬਿਆਸ ਦੇ ਕਿਨਾਰੇ ਹਾਂ, ਜਿੱਥੇ ਮੇਰੇ ਨਾਲ ਇਰੀਗੇਸ਼ਨ ਵਿਭਾਗ ਦੇ ਅ, ਜਿਹੜੇ ਮੁਲਾਜ਼ਮ ਨੇ ਜੋ ਕਿ ਇੱਥੇ ਦਰਿਆ ਬਿਆਸ ਕੰਢੇ ਤਾਇਨਾਤ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਾਣੀ ਦੀ ਜਿਹੜੀ ਸਹੀ ਸਥਿਤੀ ਹੈਗੀ ਆ, ਕੀ ਚੱਲ ਰਹੀ ਹੈਗੀ ਆ ਔਰ ਅ, ਕਿੰਨਾ ਕੁ ਪਾਣੀ ਦੇ ਵਿੱਚ ਵਾਧਾ ਜਾਂ ਘਾਟਾ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ, ਉਸ ਦੇ ਬਾਰੇ ਜਾਣਕਾਰੀ ਲੈਂਦੇ। ਕੀ ਨਾਂ ਹੈ ਸਰ?
ਉਮੇਦ ਸਿੰਘ, ਗੇਜ ਰੀਡਰ ਜੀ।
ਉਮੇਦ ਜੀ, ਪਾਣੀ ਦਾ ਪੱਧਰ ਜਿਹੜਾ ਹੈਗਾ ਹੈ ਉਹ ਕੱਲ ਤੇ ਅੱਜ ਦਰਮਿਆਨ ਕਿੰਨਾ ਕੁ ਜਿਹੜਾ ਹੈਗਾ ਨੋਟ ਨੋਟ ਕੀਤਾ ਗਿਆ ਤੁਹਾਡੇ?
ਇਹ ਪਾਣੀ ਦਾ ਪੱਧਰ ਦੇ ਵਿੱਚ ਕੋਈ ਖਾਸ ਇੰਨਾ ਜ਼ਿਆਦਾ ਜਿਹੜਾ ਫਰਕ ਨਹੀਂ ਪਿਆ ਜੀ। ਜਿਹੜੀ ਅ, ਸ਼ਾਮ ਦੀ ਗਈ ਸੀ ਆਪਣੀ ਕੱਲ ਰਾਤ ਦੀ, ਉਹ ਸੀ ਸੱਤ ਸੌ ਪੈਂਤੀ ਪੁਆਇੰਟ ਵੀਹ, ਡਿਸਚਾਰਜ ਬਣਦਾ ਉਨੱਤੀ ਹਜ਼ਾਰ ਨੌ ਸੌ ਛਿਆਨਵੇਂ ਕਿਊਸਕ।
ਹੂੰ। ਹੂੰ।
ਜਿਹੜੀ ਸਵੇਰ ਨੂੰ ਸਗੋਂ ਦੋ ਪੁਆਇੰਟ ਘਟ ਕੇ ਸੱਤ ਸੌ ਪੈਂਤੀ ਪੁਆਇੰਟ ਜ਼ੀਰੋ ਜ਼ੀਰੋ ਰਹਿ ਗਈ ਹੈ, ਜਿਹਦਾ ਡਿਸਚਾਰਜ ਬਣਦਾ ਅਠਾਈ ਹਜ਼ਾਰ ਦੋ ਸੌ ਇੱਕ ਕਿਊਸਕ।
ਹੂੰ। ਜਿਹੜਾ ਆਮ ਦਿਨਾਂ ਦੇ ਵਿੱਚ ਅ, ਜਿਹੜੇ ਪਿਛਲੇ ਸਾਲ ਦੀ ਜੇਕਰ ਗੱਲ ਕਰੀਏ ਤਾਂ ਉਸ ਤਰ੍ਹਾਂ ਦੇ ਇਸ ਵਾਰੀ ਮੌਨਸੂਨ ਵੀ ਨਹੀਂ ਹੈ ਔਰ ਬਰਸਾਤਾਂ ਵੀ ਨਹੀਂ ਹੈਗੀਆਂ। ਪਾਣੀ ਦਾ ਜਿਹੜਾ ਪੱਧਰ ਹੈਗਾ ਜੋ ਆਮ ਅਮੂਮਨ ਜਿਹੜਾ ਸੀਗਾ ਸੱਤ ਸੌ ਬੱਤੀ ਤੇਤੀ ਗੇਜ ਦੇ ਉੱਤੇ ਚੱਲਦਾ ਪਿਆ ਸੀਗਾ, ਹੁਣ ਜਿਹੜਾ ਹੈਗਾ ਕਿਤੇ ਨਾ ਕਿਤੇ ਪਾਣੀ ਦੇ ਵਹਾਅ ਦੇ ਫੈਲਾਅ ਦੀ ਗੱਲ ਕਰੀਏ ਨਾਲ ਨਾਲ ਕਪੂਰਥਲਾ ਦੀ ਤਰਫ ਜਿਹੜਾ ਉਹ ਵਧਿਆ ਹੋਇਆ ਨਜ਼ਰ ਆ ਰਿਹਾ ਹੈਗਾ। ਤਾਂ ਕਿੰਨਾ ਕੁ ਇਹਨਾਂ ਦਿਨਾਂ ਦੇ ਦਰਮਿਆਨ ਜਿਹੜਾ ਹੈਗਾ ਵਾਧਾ ਘਾਟਾ ਤੁਹਾਨੂੰ ਹੁੰਦਾ ਹੋਇਆ ਦਿਖਾਈ ਦੇ ਰਿਹਾ, ਜਾਂ ਫਿਰ ਇਸ ਸੀਜ਼ਨ ਦੇ ਵਿੱਚ ਕੁੱਲ ਮਿਲਾ ਕੇ ਸਭ ਤੋਂ ਵੱਧ ਗੇਜ ਜਿਹੜੀ ਹੈਗੀ ਆ ਹੁਣ ਤੱਕ ਕਿੰਨੀ ਮਾਪੀ ਗਈ ਤੁਹਾਡੇ ਵੱਲੋਂ?
ਇਹ ਇਸ ਵੇਲੇ ਜਿਹੜੀ ਸਾਡੇ ਕੋਲ ਸਭ ਤੋਂ ਵੱਧ ਗੇਜ ਜਿਹੜੀ ਗਈ ਹੈ ਉਹ ਸੱਤ ਸੌ ਪੈਂਤੀ ਪੁਆਇੰਟ ਅੱਸੀ ਤੱਕ ਗਈ ਹੈ ਜੀ।
ਠੀਕ ਹੈ, ਉਹ ਚ ਕਿੰਨੇ ਕਿਊਸਿਕ ਜਿਹੜਾ ਹੈਗਾ ਵਾਟਰ ਡਿਸਚਾਰਜ?
ਉਹਦਾ ਵਾਟਰ ਕਿਊਸਕ ਬਣਦਾ ਜੀ ਅ, ਪੈਂਤੀ ਹਜ਼ਾਰ ਦੋ ਸੌ ਅੜਤਾਲੀ ਕਿਊਸਕ, ਸਭ ਤੋਂ ਟੌਪ ਜਿਹੜੀ ਹੈ ਹੁਣ ਤੱਕ ਗਈ ਹੈ।
ਹੂੰ। ਠੀਕ ਹੈ, ਇਸ ਸੀਜ਼ਨ ਦੀ।
ਇਸ ਸੀਜ਼ਨ ਦੀ। ਬਾਕੀ ਆਪਣੇ ਕੋਲ ਇਹੀ ਹੈ, ਜਿੱਦਾਂ ਹੁਣ ਮੌਕੇ ਦੀ ਸੱਤ ਸੌ ਪੈਂਤੀ ਪੁਆਇੰਟ ਜ਼ੀਰੋ ਜ਼ੀਰੋ ਚੱਲਦੀ ਪਈ ਹੈ, ਕ ਪੈਂਤੀ ਵੀਹ ਹੋ ਗਈ, ਅ, ਚੌਂਤੀ ਪੁਆਇੰਟ ਨੱਬੇ ਹੋ ਗਈ, ਸੱਤਰ ਹੋ ਗਈ, ਇਹ ਦੋ ਤਿੰਨ ਪੁਆਇੰਟ ਅਪ ਡਾਊਨ, ਚਾਰ ਪੁਆਇੰਟ ਅਪ ਡਾਊਨ ਹੋ ਹੀ ਜਾਂਦੀ ਜੀ।
ਹੂੰ। ਹੂੰ। ਹੋ ਜਾਂਦੀ।
ਹਾਂਜੀ।
ਅੱਛਾ, ਇੱਕ ਜਿਹੜਾ ਕੱਲ ਦੀ ਖਬਰ ਚੱਲਦੀ ਪਈ ਹੈਗੀ ਹੈ ਕਿ ਮਨਾਲੀ ਦੇ ਵਿੱਚ ਬੱਦਲ ਫਟਿਆ ਔਰ ਦਰਿਆ ਦੇ ਵਿੱਚ ਜਿਹੜਾ ਹੈਗਾ ਬਿਆਸ ਦਰਿਆ ਦੇ ਵਿੱਚ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਗਿਆ, ਹੜ੍ਹ ਵਰਗੀ ਸਥਿਤੀ ਜਿਹੜੀ ਹਿਮਾਚਲ 'ਚ ਦੱਸੀ ਜਾ ਰਹੀ ਸੀਗੀ, ਉਸ ਦਾ ਪ੍ਰਭਾਵ ਜਿਹੜਾ ਹੈਗਾ ਇਸ ਖੇਤਰ ਦੇ ਵਿੱਚ ਵੀ ਦਿਖਾਈ ਦਿੰਦਾ ਹੈਗਾ ਕਿ ਨਹੀਂ ਦਿਖਦਾ ਹੈ?
ਹਾਂਜੀ, ਇਹਦੇ ਕੋਲ ਮਤਲਬ ਜਿਹੜਾ ਬਿਆਸ ਦਾ ਪਾਣੀ ਮਨਾਲੀ ਕੁੱਲੂ ਦਾ ਕਿਤੇ ਵੀ ਉਹ ਇਸ ਬਿਆਸ ਦਰਿਆ ਦੇ ਵਿੱਚ ਹੀ ਆਉਂਦਾ, ਪਰ ਉਹ ਹਜੇ ਤੱਕ ਸਾਡੇ ਕੋਲ ਉਹਦਾ ਕੋਈ ਅਸਰ ਨਹੀਂ ਆਇਆ ਜੀ। ਇਹ ਤਾਂ ਆਪਣਾ ਕੋਲ ਜਿਹੜਾ ਪਾਣੀ ਚੱਲਦਾ ਪਿਆ ਇਹ ਮੀਂਹ ਦਾ ਹੀ ਪਾਣੀ ਹੈ।
ਹੂੰ।
ਜਦੋਂ ਬੱਦਲ ਦਾ ਪਾਣੀ ਤਾਂ ਹੁਣ ਜੇ ਕੱਲ ਨੂੰ ਬੱਦਲ ਫਟਿਆ ਤਾਂ ਉਹਨੂੰ ਆਉਣ ਨੂੰ ਕੁਛ ਹਜੇ ਦਿਨ ਲੱਗਣੇ ਨੇ ਜੀ, ਮਤਲਬ ਘੰਟੇ ਨਹੀਂ, ਕੁਛ ਦਿਨ ਲੱਗਣੇ ਨੇ, ਕੁਛ ਦਿਨਾਂ ਨੂੰ ਵੀ ਆ ਸਕਦਾ ਜੀ, ਦੋ ਦਿਨਾਂ ਨੂੰ, ਤਿੰਨ ਦਿਨਾਂ ਨੂੰ, ਚਾਰ ਦਿਨ ਵੀ ਲੱਗ ਸਕਦੇ ਨੇ ਜੀ। ਪੱਕਾ ਤਾਂ ਨਹੀਂ ਕਹਿ ਸਕਦੇ ਕੁਛ, ਦੋ ਦਿਨਾਂ ਵਿੱਚ ਵੀ ਜਾਂ ਜਾਂ ਤਿੰਨ ਦਿਨਾਂ ਵਿੱਚ, ਬਾਕੀ ਆਏ ਤੇ ਪੱਕਾ ਪਤਾ ਲੱਗੂ ਜੀ।
ਇਹ ਕਹਿ ਸਕਦੇ ਕਿਤੇ ਨਾ ਕਿਤੇ ਜਿਹੜਾ ਅ, ਬਿਆਸ ਨੂੰ ਲੈ ਕੇ ਕੁਝ ਇੱਕ ਜਗ੍ਹਾ ਦੇ ਉੱਤੇ ਦਰਿਆ ਨੂੰ ਲੈ ਕੇ ਅਫਵਾਹਾਂ ਦਾ ਬਾਜ਼ਾਰ ਜਿਹੜਾ ਹੈਗਾ ਉਹ ਵੀ ਬੜਾ ਗਰਮ ਹੈਗਾ ਕਿ ਬਹੁਤ ਜ਼ਿਆਦਾ ਪਾਣੀ ਵੱਧ ਗਿਆ ਜੀ। ਤਾਂ ਹੀ ਜਿਹੜੀ ਅ, ਸਹੀ ਸਥਿਤੀ ਹੈਗੀ ਆ, ਉਸ ਦੇ ਬਾਰੇ ਜਾਣਕਾਰੀ ਇੱਕ ਵਾਰੀ ਲਾਸਟ ਸਵਾਲ ਹੈਗਾ ਕਿ ਕੋਈ ਕਿਸੇ ਤਰ੍ਹਾਂ ਦਾ ਖਤਰੇ ਦੇ ਜ਼ੋਨ 'ਚ ਤਾਂ ਨਹੀਂ ਹੈਗਾ ਜੀ ਇਸ ਇਲਾਕੇ?
ਨਹੀਂ ਨਹੀਂ, ਜਿਹੜੇ ਇਸ ਵੇਲੇ ਮੌਕੇ ਦਾ ਪਾਣੀ ਚੱਲਦਾ ਪਿਆ, ਜਿਹੜੀ ਗੇਜ ਚੱਲਦੀ ਪਈ, ਇਸ ਵੇਲੇ ਕੋਈ ਖਤਰੇ ਵਾਲੀ ਗੱਲ ਨਹੀਂ ਹੈ ਜੀ। ਹਾਂਜੀ, ਇਸ ਵੇਲੇ ਮਤਲਬ ਨੋਰਮਲੀ ਕਹਿ ਲਈਏ ਇਸ ਵੇਲੇ ਮਤਲਬ ਚਲੋ ਬਰਸਾਤਾਂ ਕਰਕੇ ਥੋੜਾ ਪਾਣੀ ਘਟ ਗਿਆ, ਵੱਧ ਗਿਆ, ਪਰ ਮੌਕੇ ਦੇ ਹਿਸਾਬ ਨਾਲ ਕੋਈ ਖਤਰੇ ਵਾਲੀ ਗੱਲ ਨਹੀਂ ਲੱਗਦੀ ਹਜੇ ਤੱਕ।
ਠੀਕ। ਤਾਂ ਇਹ ਅ, ਜਿਹੜੇ ਗੇਜ ਰੀਡਰ ਇੱਥੇ ਤਾਇਨਾਤ ਨੇ, ਉਹਨਾਂ ਦਾ ਕਹਿਣਾ ਹੈਗਾ ਕਿ ਫਿਲਹਾਲ ਪਾਣੀ ਦਾ ਵਹਾਅ ਜਿਹੜਾ ਹੈਗਾ ਉਹ ਜ਼ਰੂਰ ਤੇਜ਼ ਹੋਇਆ ਹੈਗਾ, ਥੋੜਾ ਫੈਲਾਅ ਜਿਹੜਾ ਹੈਗਾ ਕਪੂਰਥਲੇ ਦੀ ਪਰਲੇ ਤਰਫ ਦੀ ਗੱਲ ਕਰਾਂ ਤਾਂ ਉਹ ਵੀ ਜਿਹੜਾ ਹੈਗਾ ਵਧਿਆ ਹੋਇਆ ਨਜ਼ਰ ਆ ਰਿਹਾ ਹੈ, ਲੇਕਿਨ ਆਮ ਤੌਰ ਦੇ ਉੱਤੇ ਜੋ ਪਾਣੀ ਬਰਸਾਤਾਂ ਦੇ ਨਾਲ ਇੱਥੇ ਚੱਲ ਰਿਹਾ ਇਹ ਉਹੀ ਪਾਣੀ ਹੈਗਾ। ਔਰ ਹੁਣ ਤੱਕ ਜੋ ਬੱਦਲ ਫਟਣ ਨੂੰ ਲੈ ਕੇ ਦਰਿਆ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਜਾਂ ਫਿਰ ਅਫਵਾਹਾਂ ਜਿਹੜੀਆਂ ਨੇ ਵੱਖ-ਵੱਖ ਤਰ੍ਹਾਂ ਦੀਆਂ ਸਾਹਮਣੇ ਆ ਰਹੀਆਂ ਸਨ, ਤਾਂ ਉਹਨਾਂ ਦਾ ਖੰਡਨ ਜਿਹੜਾ ਹੈਗਾ ਇੱਥੇ ਮੌਜੂਦ ਅਧਿਕਾਰੀਆਂ ਵੱਲੋਂ ਕੀਤਾ ਜਾ ਰਿਹਾ। ਔਰ ਉਹ ਪਾਣੀ ਜਿਹੜਾ ਹੈਗਾ ਅ, ਕੁਝ ਘੰਟਿਆਂ ਨਹੀਂ ਬਲਕਿ ਕੁਝ ਦਿਨਾਂ ਦੇ ਵਿੱਚ ਜਿਹੜਾ ਹੈਗਾ ਇਸ ਹੱਦ ਤੱਕ ਇਸ ਦੂਰੀ ਤੱਕ ਜਿਹੜਾ ਹੈਗਾ ਇਸ ਜਗ੍ਹਾ ਦੇ ਵਿੱਚ ਪਹੁੰਚਦਾ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਗਲੀ ਪਾਣੀ ਦੀ ਗੇਜ ਕੀ ਰਹਿੰਦੀ ਹੈਗੀ ਉਸ ਦੇ ਬਾਰੇ ਜਾਣਕਾਰੀ ਜਿਹੜੀ ਹੈਗੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ।